ਪਵਿੱਤਰ ਕਰੋ ਤੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੀ ਮਨ ਬਿਰਤੀ ਨੂੰ ਅਕਾਲ ਤਖਤ ਸਾਹਿਬ ਦੀਆਂ ਪਕਰਮਾਂ ਵਿੱਚ ਲੈ ਕੇ ਚੱਲੋ, ਕਿਉਂਕਿ ਆਪਾਂ ਅਕਾਲ ਤਖਤ ਸਾਹਿਬ ਦੇ ਸਾਰਿਆਂ ਨੇ ਦਰਸ਼ਨ ਕੀਤੇ ਆ। ਇਸ ਕਰਕੇ ਜਦੋਂ ਆਪਾਂ ਸੀਨ ਆਪਣੀ ਅੱਖਾਂ ਅਗਾੜੀ ਲਿਆਵਾਂਗੇ, ਜਿਵੇਂ ਜਿਵੇਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ, ਉਵੇਂ ਉਵੇਂ ਉਹ ਸਾਰਾ ਸੀਨ ਅੱਖਾਂ ਅਗਾੜੀ ਤੁਰਿਆ ਆਉਂਦਾ ਹੈ। ਇਸ ਕਰਕੇ ਆਪਣੀ ਮਨ ਬਿਰਤੀ ਨੂੰ ਅਕਾਲ ਤਖਤ ਸਾਹਿਬ ਦੀਆਂ ਪਕਰਮਾਂ ਵਿੱਚ ਲੈ ਕੇ ਚੱਲੋ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਬੰਦੀ ਛੋੜ ਦਾਤੇ ਦੀਵਾਨ ਸਜਾ ਕੇ ਬੈਠੇ ਐ। ਦੀਵਾਨ ਦੇ ਵਿੱਚ ਸਿੱਖ ਕੌਮ ਦੇ ਮਹਾਨ ਢਾਡੀ ਭਾਈ ਨੱਥ ਮੱਲ ਤੇ ਭਾਈ ਅਬਦਲ ਵੀਰ ਰਸ ਵਾਰਾਂ ਗੁਰੂ ਕੀ ਸੰਗਤ ਨਾਲ ਸਾਂਝੀਆਂ ਕਰਦੇ ਨੇ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਕਥਾ ਕੀਰਤਨ ਦੇ ਰਾਹੀਂ, ਸਾਖੀਆਂ ਦੇ ਰਾਹੀਂ ਸੰਗਤ ਨੂੰ ਉਪਦੇਸ਼ ਕਰਦੇ ਨੇ। ਦੀਵਾਨ ਦੀ ਸਮਾਪਤੀ ਹੁੰਦੀ ਹੈ। ਦੀਵਾਨ ਦੀ ਸਮਾਪਤੀ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਉਹ ਮਗਰਲੇ ਬੰਨੇ ਇੱਕ ਗੁਰੂ ਕਾ ਸਿੱਖ ਬੈਠਾ, ਉਹਦੀਆਂ ਅੱਖਾਂ ਵਿੱਚ ਹੰਝੂ ਹੈ। ਇੱਕ ਬੰਦਾ ਹੁੰਦਾ ਜਿਹੜਾ ਉੱਚੀ ਉੱਚੀ ਰੋਂਦਾ ਹੈ ਤੇ ਸਾਰਿਆਂ ਨੂੰ ਪਤਾ ਲੱਗਦਾ ਕਿ ਬੰਦਾ ਰੋ ਰਿਹਾ ਹੈ। ਇੱਕ ਬੰਦਾ ਹੁੰਦਾ ਹੌਕੇ ਲੈਂਦਾ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬੰਦਾ ਡੁਸਕੇ ਲਾਉਂਦਾ ਹੈ। ਭਾਵ ਉਹਨੇ ਨੀਵੀਂ ਪਾਈ ਹੋਈ ਹੈ, ਗੋਡਿਆਂ ਦੇ ਵਿੱਚ ਸਿਰ ਦਿੱਤਾ ਹੋਇਆ ਹੈ ਤੇ ਉਹ ਥੋੜਾ ਥੋੜਾ ਹੌਕੇ ਲੈਂਦਾ ਹੈ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਦੇ ਮੋਢੇ ਤੇ ਹੱਥ ਰੱਖਿਆ, ਉਹਨੇ ਚਿਹਰੇ ਵੱਲ ਤੱਕਿਆ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨ ਫੜ ਲਏ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਗੁਰੂ ਦੇ ਸਿੱਖਾ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਲੋਕ ਰੋਂਦੇ ਆਉਂਦੇ ਐ ਤੇ ਹੱਸਦੇ ਤੁਰੇ ਜਾਂਦੇ ਐ। ਤੂੰ ਗੁਰੂ ਦੀ ਸੰਗਤ ਵਿੱਚ ਬੈਠ ਕੇ ਕਿਉਂ ਰੋ ਰਿਹਾ? ਤੇਰੇ ਅੱਖਾਂ ਵਿੱਚ ਹੰਝੂ ਕਿਉਂ ਹੈ? ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਤੇਰਾ ਨਾਂ ਕੀ ਹੈ? ਇਹਨੇ ਆਖਿਆ, ਮਹਾਰਾਜ ਮੇਰਾ ਨਾਂ ਮੇਰੇ ਘਰਦਿਆਂ ਨੇ ਬੜੇ ਪਿਆਰ ਦੇ ਨਾਲ ਰੱਖਿਆ, ਉਹਨਾਂ ਰੱਖ ਦਿੱਤਾ ਕਰੋੜੀ ਮੱਲ। ਮਹਾਰਾਜ ਕਹਿੰਦੇ, ਨਾਂ ਬੜਾ ਸੋਹਣਾ ਹੈ, ਕਹਿੰਦੇ ਮਹਾਰਾਜ, ਨਾਂ ਤੇ ਬੜਾ ਸੋਹਣਾ ਹੈ, ਪਰ ਲੋਕ ਮੈਨੂੰ ਟਿਚਰਾਂ ਕਰਦੇ ਆ, ਲੋਕ ਮੈਨੂੰ ਮਖੌਲ ਕਰਦੇ ਆ। ਸਤਿਗੁਰੂ ਮਹਾਰਾਜ ਕਹਿੰਦੇ ਕੀ ਕਹਿੰਦੇ ਆ? ਕਹਿੰਦਾ ਮਹਾਰਾਜ, ਜਦੋਂ ਮੈਂ ਤੁਰਿਆ ਜਾਂਦਾ, ਘਰਦਿਆਂ ਨੇ ਨਾਂ ਰੱਖਿਆ ਕਰੋੜੀ ਮੱਲ, ਪਰ ਲੋਕ ਕਹਿੰਦੇ ਆ ਸੇਠ ਕਰੋੜੀ ਮੱਲ। ਮਹਾਰਾਜ ਕਹਿੰਦੇ ਬੜੀ ਵਧੀਆ ਗੱਲ ਹੈ, ਸਗੋਂ ਤੈਨੂੰ ਸੇਠ ਕਹਿੰਦੇ ਆ। ਕਹਿੰਦੇ ਮਹਾਰਾਜ, ਇੱਕ ਨਾਂ ਦਾ ਹੀ ਸੇਠ ਹਾਂ, ਘਰ ਵਿੱਚ ਭੰਗ ਭੁੱਜਦੀ ਹੈ, ਸ਼ਾਮਾਂ ਨੂੰ ਗੱਫਾ ਛਕ ਲਈਏ, ਦਿਨੇ ਆਸ ਨਹੀਂ, ਦਿਨੇ ਆਸ ਨਹੀਂ ਵੀ ਗੱਫਾ ਛਕਣਾ ਕਿੱਥੋਂ ਹੈ। ਦਿਨੇ ਗੱਫਾ ਛਕਿਆ, ਸ਼ਾਮਾਂ ਨੂੰ ਆਸ ਨਹੀਂ। ਮਹਾਰਾਜ, ਬੱਚੇ ਭੁੱਖ ਦੇ ਨਾਲ ਵਿਲਕਦੇ ਐ, ਘਰ ਵਿੱਚ ਕੋਈ ਖਾਣ ਦਾ ਪ੍ਰਬੰਧ, ਕੋਈ ਰਾਸ਼ਨ ਨਹੀਂ ਹੈ, ਤੇ ਨਾਂ ਦਾ ਹੀ ਸੇਠ ਮੱਲ ਹੈ। ਮਹਾਰਾਜ ਕਹਿੰਦੇ ਕੋਈ ਨਹੀਂ, ਗੁਰੂ ਨਾਨਕ ਦਾ ਘਰ ਹੈ। ਕਹਿੰਦੇ ਮਹਾਰਾਜ ਫੇਰ ਕਰੋ ਕਿਰਪਾ, ਜੇ ਤੁਸੀਂ ਮੇਰੇ ਮੋਢੇ ਤੇ ਹੱਥ ਰੱਖਿਆ ਏ ਤੇ ਮੈਨੂੰ ਸੱਚੀ ਮੁੱਚੀ ਦਾ ਸੇਠ ਬਣਾ ਦਿਓ। ਮਹਾਰਾਜ ਕਹਿੰਦੇ ਇਹ ਗੁਰੂ ਨਾਨਕ ਦਾ ਘਰ, ਇੱਥੇ ਜੋ ਮੰਗੀਏ ਉਹ ਮਿਲ ਜਾਂਦਾ ਹੈ। ਭਾਵ ਸਾਡੀ ਨੀਤ ਸਾਫ਼ ਹੋਣੀ ਚਾਹੀਦੀ ਹੈ, ਸਾਡੇ ਅੰਦਰ ਸ਼ਰਧਾ ਤੇ ਵਿਸ਼ਵਾਸ, ਭਰੋਸਾ ਹੋਣਾ ਚਾਹੀਦਾ ਹੈ। ਚੀਜ਼ਾਂ ਇੱਕੋ ਹੀ ਹੈ, ਭਾਵੇਂ ਵਿਸ਼ਵਾਸ ਕਹਿ ਲਓ, ਭਰੋਸਾ ਕਹਿ ਲਓ, ਸ਼ਰਧਾ ਕਹਿ ਲਓ, ਇਹ ਚੀਜ਼ਾਂ ਇੱਕੋ ਹੀ ਹੈ। ਪਰ ਵਿਸ਼ਵਾਸ ਹੁੰਦਾ ਅੰਦਰ ਕਿੰਨਾਂ ਦੇ ਆ? ਅਸੀਂ ਅਰਦਾਸ ਕਰਾਉਂਦੇ ਆ, ਅਸੀਂ ਕਈ ਵਾਰ ਇਤਰਾਜ਼ ਕਰਦੇ ਹਾਂ ਕਿ ਪਰਮਾਤਮਾ ਅੱਗੇ ਅਰਦਾਸ ਕੀਤੀ, ਸਾਡੀ ਅਰਦਾਸ ਪ੍ਰਵਾਨ ਨਹੀਂ ਹੋਈ। ਹੁਣ ਪ੍ਰਵਾਨ ਕਈ ਵਾਰ ਕਿਉਂ ਨਹੀਂ ਹੁੰਦੀ? ਕਿਉਂਕਿ ਮਾਫ ਕਰਿਓ, ਅਸੀਂ ਐਤਵਾਰ ਸੁਖਮਨੀ ਸਾਹਿਬ ਪੜ੍ਹਦੇ ਹਾਂ ਤੇ ਵੀਰਵਾਰ ਫੇਰ ਤੇਲ ਪੰਜਾਂ ਕੁ ਦਾ ਲੈ ਕੇ ਤੇ ਤੁਰੇ ਫਿਰਦੇ ਹਾਂ। ਦੋ ਬੇੜੀਆਂ 'ਤੇ ਲੱਤ ਰੱਖਣ ਵਾਲਾ ਬੰਦਾ ਕਦੇ ਪਾਰ ਨਹੀਂ ਲੱਗ ਸਕਦਾ, ਆਪਾਂ ਨੂੰ ਪਤਾ ਹੈ। ਇਹ ਗੱਲਾਂ ਆਪਾਂ ਕਈ ਵਾਰ ਕਹਿੰਦੇ ਆ ਵੀ ਇੱਕ ਤਵੇ ਤੇ ਦੋ ਰੋਟੀਆਂ ਨਹੀਂ ਪੈ ਸਕਦੀਆਂ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ, ਤੇ ਜੇ ਇਹ ਚੀਜ਼ਾਂ ਹੋ ਸਕਦੀਆਂ ਤੇ ਫਿਰ ਸਾਨੂੰ ਗੁਰੂ ਇੱਕ ਕੋਲੋਂ ਆਸ ਕਿਉਂ ਨਹੀਂ ਰੱਖੀ ਜਾ ਸਕਦੀ? ਜਿਹਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਕੁਝ ਨਹੀਂ ਮਿਲਿਆ, ਮੈਂ ਦਾਅਵੇ ਨਾਲ ਕਹਿ ਸਕਦਾ ਜਿੱਥੇ ਮਰਜ਼ੀ ਜਾ ਕੇ ਚਲੇ ਜਾਓ, ਕਿਤੋਂ ਵੀ ਸਾਡੀ ਆਸ ਨਹੀਂ ਪੂਰੀ ਹੋ ਸਕਦੀ।